你身上放钱没有？ जो राशि लेके आए यहाँ का मेरा नाम जी धर्मेंद्र सिंह है और हनुमान गुट अपनी टीम में दीवान जी तो अपने भाई है सोनू धाखड़ जी हम राजस्थान से आए भरतपुर से तो अपने भाइयों ने बहुत मेहनत की और तो वहाँ मतलब ग्रुप बनाया इकट्ठा किया सब कुछ कि हमने वहाँ पंजाब में लड़ हुआ है अपना तो ये हमने सुना तो ऐसा हुआ कि तो पीड़ितों के सहायता के लिए कुछ हम मदद करना चाहें कर सकते संतों के लिए जो हमारे गुरु बाबा जी मिले हमें तो अपनी टीम का बहुत बहुत हम आभार हैं थोड़ा नर्वस हो रहा हूँ मैं क्या लेकर आए हम अनाज लेकर आए हैं जी हमें अनाज है हम अपने पास पचास के अनाज है और कुछ दाल है कुछ सरसों का तेल है ऐसे हम राशन लेकर आए आएँ सारी टीम हमारी इकट्ठा करके लाइए टीम में सात बंदे हैं अपने सात बंदे ने बहुत मेहनत की और सब लोगों ने हमारा उधर घोषे किया वहाँ गाँव से हम आए जो तो, भेजा और यहाँ पे भी हमारे लिए बहुत सपोर्ट मिल रहा है आपका मीडिया का सबका तो जितनी हम बोलते हो सके सेवा नहीं करना ਸਰੋ ਜੀ ਬਾਬਾ ਜੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਬੜੀ ਜੋ ਸਾਡਾ ਪੀੜਾ ਬਾਬਾ ਨਾਨਕ ਪੱਕੂ ਕਟਾਲੀ ਸਾਹਿਬ ਪਿੰਡ ਵਿੱਚ ਜੋ ਦੇਖਿਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੋ ਹੜ੍ਹ ਦੇ ਕਾਰਨ ਲੇਕਿਨ ਇਹ ਪ੍ਰਮਾਤਮਾ ਦਾ ਹੁਕਮ ਹੀ ਹੈ ਹੁਕਮੇ ਅੰਦਰ ਸਭ ਕੁਝ ਬਾਹਰ ਹੁਕਮ ਨਾਲ ਕੋਏ ਲੇਕਿਨ ਐਸੀ ਮਾਰੇ ਨੇ ਕਿਰਪਾ ਕੀਤੀ ਦੇਖੋ ਇਹ ਗੁਰੂ ਨਾਨਕ ਸਾਹਿਬ ਨੇ ਐਸੀ ਵਿਧ ਬਣਾਈ ਉਹਦੇ ਹੁਕਮ ਚ ਹੋ ਰਿਹਾ ਜੋ ਕੁਝ ਹੋ ਰਿਹਾ ਸੀ ਇਹ ਨਹੀਂ ਕਹਿ ਸਕਦੇ ਕਿ ਉਹ ਗਲਤ ਹੋਇਆ ਹੈ ਜੋ ਮਾਰੇ ਦਾ ਹੁਕਮ ਹੋ ਰਿਹਾ ਉਹਦੇ ਤੇ ਜੋ ਉਹਦੇ ਹੁਕਮ ਦੇ ਅੰਦਰ ਹੈ ਉਹ ਹੀ ਸਭ ਕੁਝ ਹੋਣਾ ਹੈ। ਪਰ ਉਹਦੇ ਹੁਕਮ ਦੇ ਅੰਦਰ ਦੇਖੋ ਅੱਜ ਦੇਸ਼ਾਂ-ਪ੍ਰਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਪਹੁੰਚ ਕੇ ਲੰਗਰਾਂ ਦੀ ਸੇਵਾ ਕਰ ਰਹੇ ਨੇ ਕਿ ਸਾਨੂੰ ਇੱਕ ਮੈਸੇਜ ਜਾਂਦਾ ਹੈ ਕਿ ਅਸੀਂ ਸਾਰੇ ਹੀ ਦੇਸ਼ ਦੇ ਬੰਦੇ ਕਿੰਨੇ ਸਾਰੇ ਆਪਸ ਵਿੱਚ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਕਿ ਸੰਗਤ ਕਿਥੋਂ Rajasthan, Haryana, Delhi ਆਪਣਾ Kerala ਹੋਰ South ਤੋਂ, Uchi ਤੋਂ ਦੇਸ਼ਾਂ-ਪ੍ਰਦੇਸ਼ਾਂ ਤੋਂ ਸੰਗਤਾਂ ਆ ਕੇ ਆਮ ਸਾਈਡ ਵਾਲੇ ਬਾਹਰੋਂ ਆ ਕੇ ਸਾਰੇ ਸੰਗਤਾਂ ਸੇਵਾ ਕਰਦੇ ਨੇ ਯੂਪੀ ਤੋਂ ਕੋਈ ਅਸੀ ਸਟੇਟ ਨਹੀਂ ਹੈਗੀ ਪਿੰਦ ਹਿੰਦੁਸਤਾਨ ਦੀ ਕਿ ਜਿੱਥੋਂ ਕੋਈ ਸੰਗਤਾਂ ਨਾ ਪਹੁੰਚੀਆਂ ਹਨ ਤੇ ਬੜੀਆ ਬਾਰ ਕਿਰਪਾ ਇਹ ਸਾਡੀ ਸਾਰੀ ਸੰਗਤ ਨੂੰ ਇਕੱਠਿਆ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਔਰ ਅੱਜ ਬੜੀਆ ਬਾਰ ਕਿਰਪਾ ਕਿੱਥੇ ਉਹ ਦਾਸ ਵੱਲੋਂ ਵੀ ਜੋ ਸੰਗਤਾਂ ਨੇ ਦੇਸਾਂ ਪਰਦੇਸਾਂ ਤੋਂ ਸੇਵਾ ਕਰਕੇ ਕਮਲਾ ਦੀ ਸੇਵਾ ਕੀਤੀ ਮਹਾਰਾਜ ਕਹਿੰਦੇ ਕਿ ਹੁਣ ਬਾਕੀ ਫਿਰ ਵੀ ਉਸ ਤੋਂ ਬਾਅਦ ਵੀ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਉਹ ਕਮਲਾ ਦੀ ਸੇਵਾ ਉਹ ਸਾਡੇ ਰਾਜਸਥਾਨ ਤੋਂ ਗੁਰੂ ਮਾਰਾ ਜੀ ਦੇ ਗੁਰੂ ਨਾਨਕ ਦੇਵ ਜੀ ਨਾਮ ਦੇਵਾ ਸੰਗਤ ਜਿਹੜੀ Rajasthan ਤੋਂ ਜਿਹੜੇ ਕੀ ਆਪਣਾ ਭੈ ਧਰਮਿੰਦਰ ਸਿੰਘ ਜੀ ਪਹੁੰਚੇ ਨੇ ਇੱਥੇ ਉਹਨਾਂ ਦੀ ਸਾਰੀ ਟੀਮ ਦੀਵਾਨ ਜੀ ਔਰ ਉਹਨਾਂ ਦਾ ਸਾਰਾ ਸਾਰੀ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ ਉਹ ਵੀ ਰਸਤਾ ਲੈ ਕੇ ਆਏ ਨੇ ਤੇ ਉਹ ਵੀ ਆਪਾਂ ਗੁਰੂ ਮਾਰਾ ਜੀ ਕਿਰਪਾ ਕਰਕੇ ਅਸੀਂ ਕਾਰ ਦੇ ਵਿੱਚ ਅੰਦਰ ਅੰਦਰ ਚੁੱਕ ਕੇ ਟੂਟਰ ਜਿਹੜਾ ਜਾ ਕੇ ਉਹ ਸੰਤਾਂ ਦੀ ਸੇਵਾ ਕਰਾਂਗੇ ਸਾਰੇ ਤੇ ਦਾਸ ਦੀ ਕੰਤਨ ਸਾਹਿਬ ਸ਼੍ਰੀ ਕਾਨਫਰੰਸ ਹੈ ਮਹਾਰਾਜ ਦੇ ਚਰਨਾਂ 'ਚ ਇਹੋ ਜੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਇਸ ਦਾ ਇਹ ਪਿਆਰ ਤੁਸੀਂ ਸੰਤਾਂ ਦੇ ਵਿੱਚ ਆਪ ਵਸ ਕੇ ਸਾਰਾ ਕੀਤਾ ਹੈ ਇਹ ਪਰਿਵਾਰਾਂ ਦਾ ਪਰ ਪਿਆਰ ਆਪਸ ਵਿੱਚ ਹੋਰ ਦਿਨ ਸੁਖੀ ਰਾਜ ਕੋਗਨੀ ਪਰ ਯਾਰ ਬਦੇ ਤੇ ਜਿਹੜਾ ਆਪਾਂ ਏਸੀ ਤਰ੍ਹਾਂ ਹੀ ਸਾਰੀਆਂ ਸੰਕਟਾਂ ਦੀ ਜਿੱਥੇ-ਜਿੱਥੇ ਨੀਡ ਹੈ ਉੱਥੇ-ਉੱਥੇ ਆਪਾਂ ਇਹ ਸੰਕਟਾਂ ਦੀ ਸੇਵਾ ਪਹੁੰਚਾ ਸਕੀਏ ਔਰ ਸਮੂਹ ਸੰਕਟਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਈ ਜਿਸ ਤਾਂ ਉਹ ਸੇਵਾ ਕਰ ਰਹੇ ਨੇ ਇਸੇ ਤਰ੍ਹਾਂ ਹੀ ਹੋਰ ਅਗਾਹ 2 ਮਹੀਨੇ ਬਾਅਦ ਜਦੋਂ ਕਨਕਾ ਬਿਜਲੀਆਂ ਨੇ ਉਸੇ ਤਰ੍ਹਾਂ ਫੇਰ ਸੰਕਟਾਂ ਦੀ ਸੇਵਾ ਕਰਨ ਤੇ ਜਿਨ੍ਹਾਂ ਨੇ ਘਰ ਮਾਰੇ ਦੀ ਕਿਰਪਾ ਨਾਲ ਜਿਨ੍ਹਾਂ ਨੇ ਪਿੰਡ ਅਡੌਪਟ ਕੀਤੇ ਨੇ ਕੀ ਇਹ ਪਿੰਡਾਂ ਨੂੰ ਅਸੀਂ ਸਹੀ ਕਰਾਂਗੇ ਕਾਸ ਮਰਨ ਨੂੰ ਵੀ ਕਾਇਦ ਲੋ ਬੇਨਤੀ ਕਰਦਾ ਕਿ ਉਹ ਇੱਕ ਵਾਰ ਆ ਕੇ ਆਪਣੀ ਟੀਮ ਭੇਜ ਦੇ ਕੋਈ ਇੱਕ ਇੱਕ ਘਰ ਵਿੱਚ ਜਾ ਕੇ ਦੇਖਣ ਕਿ ਕਿਸ ਘਰ ਦੇ ਵਿੱਚ ਜਿਹੜਾ ਕੋਈ ਲੋੜ ਹੈ ਜਿੱਥੇ ਘਰ ਟੁੱਟ ਗਏ ਨੇ ਜਾਂ ਜਿਹੜੇ ਘਰਾਂ ਦੀਆਂ ਛੱਤਾਂ ਚੋਰੀਆਂ ਨੇ ਜਾਂ ਬਾਲੀਆਂ ਦੀਆਂ ਨੇ ਉਹਨਾਂ ਨੂੰ ਅਸੀਂ ਅਗਰ ਪੱਕੇ ਸਾਰੇ ਮਿਲ ਕੇ ਕਰੀਏ ਤੇ ਕਿਉਂਕਿ ਉਹ ਸਾਨੂੰ ਡੋਰ ਟੂ ਡੋਰ ਜਾ ਕੇ ਵੇਖਣਾ ਪਏਗਾ ਆਪਾਂ ਇਹ ਨਹੀਂ ਕਿ ਆ ਚਲੋ ਜੀ ਇੱਕ ਪਿੰਡ ਚ ਆਪਾਂ ਇਸ ਦਾ ਇਹਨਾਂ ਨੂੰ ਕਰ ਦਿੱਤਾ ਤੇ ਉਹ ਕਰਤੀ ਨਹੀਂ ਸਾਨੂੰ ਅਗਰ ਪਿੰਡ ਪੂਰਾ ਸਹੀ ਕਰਨਾ ਹੈ ਤੇ ਫਿਰ ਸਾਨੂੰ ਪਿੰਡ ਡੋਰ ਟੂ ਡੋਰ ਦਰਵਾజా ਖੋਲ ਕੇ ਉੱਥੇ ਜਾਣਾ ਪਏਗਾ ਕਿ ਜਿਹੜਾ ਅਸੀਂ ਸੰਗਤਾਂ ਦੀ ਸੇਵਾ ਕਰ ਸਕੀਏ ਅਰਦਾਸ ਸਮੂਹ ਸੰਗਤਾਂ ਨੂੰ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਨੂੰ ਬਹੁਤ ਦਿਨੋਂ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੰਮਲਾਂ ਦੀ ਸੇਵਾ ਹੋਰ ਗੁਰ ਬਿਰਗਾਂ ਫਿਰਗਾਂ ਸੇਵਾ ਜਿਹੜੀਆਂ ਗੱਦਿਆਂ ਦੀਆਂ ਸੇਵਾ ਭੇਟੀਆਂ ਮਹਾਰਾਜ ਨੇ ਕਿਰਪਾ ਕੀਤੀ ਦਾਸ ਉਹ ਨਗਰ ਤਹਿ ਦਿਲੋਂ ਧੰਨਵਾਦ ਕਰਦਾ ਹੈ ਗੁਰੂ ਮਹਾਰਾਜ ਦੀ ਕਿਰਪਾ ਕਰੂਣਾ ਸਾਰਿਆਂ ਦੇ ਪਰਿਵਾਰਾਂ ਨੂੰ ਜਿਹੜੀਆਂ ਕਲਾ ਬਖਸ਼ਿਸ਼ ਕਰਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ ਕਿਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਜੋ 20 ਰੁਪਏ ਦਾ ਲੰਗਰ ਚਲਾਇਆ ਸੀ ਇਸੇ ਤਰ੍ਹਾਂ ਹੀ ਉਹਨਾਂ ਦੇ ਮਨ ਵਿੱਚ ਵੱਸ ਕੇ ਮਹਾਰਾਜ ਉਹਨਾਂ ਨੂੰ ਜਿਹੜੀਆਂ ਕਲਾ ਬਖਸ਼ਿਸ਼ ਕਰਨ ਇਹਨੇ ਬਚਨ ਕਰਦਾ ਹੈ ਦਾਸ ਪੱਤੇ ਬੁਲਾਉਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ